ਆਹ ਦੇਖੋ Tommy ਕਿਵੇਂ ਆਕੜਿਆ ਖੜਾ, ਕਹਿੰਦਾ ਮੇਥੋਂ ਬਿਨਾਂ ਨਹੀਂ ਕੋਈ ਕੰਮ ਹੁੰਦਾ, ਮੈਂ ਤਾਂ ਨਾਲ ਜਾਊਂਗਾ, ਮੈਂ ਟਰੈਕਟਰ ਦੇ ਹਰ ਹਰ ਕੱਢਦਾ। ਕਹਿੰਦਾ ਮੈਨੂੰ ਉੱਪਰ ਚਾੜ੍ਹ ਕੇ ਬਿਠਾ। ਉਹ ਛਾਲ ਮਾਰ ਕੇ ਚੜ੍ਹ ਗਿਆ, ਸਟੀਅਰਿੰਗ ਤੇ ਬੈਠੂਗਾ। ਆਹ ਦੇਖੋ, ਇਹਨੂੰ ਐਂ ਲੱਗਦਾ ਵੀ ਮੇਥੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। Thor ਕਹਿੰਦਾ ਮੈਨੂੰ ਵੀ ਬਿਠਾ, ਇਹਨੂੰ ਵੀ ਉਹੀ ਆਦਤ ਪੈ ਗਈ, ਇਹ ਤੋਂ ਆਪ ਚੜ੍ਹਿਆ ਨਹੀਂ ਜਾਂਦਾ, ਇਹਨੂੰ ਚੱਕ ਕੇ ਉੱਪਰ ਬਿਠਾਉਣਾ ਪੈਣਾ। ਪੱਟੂ ਜਿਵੇਂ Tommy ਕਰਦਾ ਉਵੇਂ ਇਹ ਕਰਦਾ। ਆਹ ਬਹਿ ਗਿਆ ਉੱਪਰ ਨਵਾਬਾਂ ਵਾਂਗੂ, ਦੂਜਾ ਸਟੀਅਰਿੰਗ ਤੇ ਬੈਠਾ, ਆਹ ਮਗਰਾਟ ਤੇ ਬਹਿ ਗਿਆ। ਇਹਨਾਂ ਨੂੰ ਐਂ ਆ ਵੀ ਮੇਥੋਂ ਬਿਨਾਂ ਸਾਥੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਆਹ ਦੇਖੋ ਕਿੱਡੀਆਂ ਫੀਲਿੰਗਾਂ ਲਈ ਫਿਰਦੇ ਨੇ ਮਨ ਦੇ ਵਿੱਚ। ਜਦੋਂ ਟਰੈਕਟਰ ਬਾਹਰੇ ਕੱਢਣਾ, ਭਾਵੇਂ ਖੇਤ ਜਾਣ ਨੂੰ ਕੱਢਣਾ ਜਾਂ ਕਿਤੇ ਹੋਰ ਜਾਣ ਨੂੰ ਕੱਢਣਾ, ਤਾਂ ਇਹਨਾਂ ਨੇ ਇੱਕ ਵਾਰ ਝਾਟੀ ਲੈਣੀ ਆ, ਚਲਾ ਕੇ ਦੇਖਣਾ। ਆਹ ਹੁਣ ਦੇਖੋ, ਜਿੰਨਾ ਚਿਰ ਪੂਰੀ ਹਰ ਹਰ ਨਹੀਂ ਕੱਢੀ ਜਾਂਦੀ, ਉਨਾ ਚਿਰ ਇਹਨਾਂ ਨੇ ਥੱਲੇ ਨਹੀਂ ਉਤਰਨਾ। ਜੇ ਥੱਲੇ ਉਤਾਰਾਂਗੇ ਤਾਂ ਰੌਲਾ ਪਾਉਣਗੇ, ਟਰੈਕਟਰ ਦੇ ਟਾਇਰਾਂ ਮੂਹਰੇ ਆਉਣਗੇ, ਬੁਰਕੀਆਂ ਵੱਢਣਗੇ। ਆਹ ਦੇਖੋ, ਮੈਂ ਹੱਥ ਛੱਡਤੇ, ਮਨ 'ਚ ਪੂਰੀ ਫੀਲਿੰਗ ਆ ਵੀ ਮੈਂ ਹੀ ਹਰ ਹਰ ਕੱਢ ਰਿਹਾ, ਵੀ ਮੇਥੋਂ ਬਿਨਾਂ ਤਾਂ ਕਿਸੇ ਨੂੰ ਕੰਮ ਕਰਨਾ ਹੀ ਨਹੀਂ ਆਉਂਦਾ, ਟਰੈਕਟਰ ਚਲਾਉਣਾ ਹੀ ਨਹੀਂ ਆਉਂਦਾ। ਦੂਜਾ ਬੈਠਾ ਨਾਲ ਭੌਂਕਦਾ। ਆਹ ਦੇਖੋ ਵੀ ਬਾਹਰੇ ਗੇੜਾ ਕਿਉਂ ਨਹੀਂ ਕੱਢਣਗੇ, ਇੱਥੇ ਹੀ ਘੁਮਾਈ ਜਾਂਦੇ ਹੋ। ਪਤੰਦਰ ਪਤਾ ਨਹੀਂ ਸਾਡੇ ਵਾਲੇ ਇਹੋ ਜਿਹੇ ਨੇ, ਪਤਾ ਨਹੀਂ ਸਾਰੇ ਹੀ ਇਹੋ ਜਿਹੇ ਹੁੰਦੇ ਨੇ। ਆਹ ਦੇਖੋ, ਜੇ ਸਟੀਅਰਿੰਗ ਨੂੰ ਹੱਥ ਪਾਊਂਗਾ ਫੇਰ ਵੀ ਗੁੱਸੇ ਹੋਊ। ਆਹ ਦੇਖੋ ਤੁਹਾਡੇ ਸਾਹਮਣੇ ਆ, ਪਤੰਦਰ ਕਮਾਲ ਦੇ ਨੇ ਯਾਰ। ਕਦੇ ਕਦੇ ਤਾਂ ਮੈਂ ਇਹਨਾਂ ਨੂੰ ਐਂ ਕਹਿ ਦਿੰਦਾ ਵੀ ਤੁਸੀਂ ਉਹ ਚਲਾ ਲਓ ਯਾਰ, ਮੈਂ ਤਾਂ ਥੱਲੇ ਉਤਰ ਕੇ ਬਹਿਣਾ। ਜਮੀ ਨਹੀਂ ਮੰਨਦੇ। ਉਤਰਦੇ ਨਹੀਂ ਓਨਾ ਚਿਰ, ਜਿੰਨਾ ਟਾਈਮ ਕੰਮ ਨਿਬੜਦਾ ਨਹੀਂ, ਓਨਾ ਟਾਈਮ ਨਹੀਂ ਉਤਰਦੇ। Tommy ਦੇ ਨਾਲ Thor ਨੂੰ ਵੀ ਇਹ ਆਦਤ ਪੈ ਗਈ। ਨਾ ਵੀ ਨਾ, ਕਹਿੰਦੇ ਅਸੀਂ ਟਰੈਕਟਰ ਦੇ ਮਾਲਕ ਹਾਂ, ਸਾਥੋਂ ਬਿਨਾਂ ਨਹੀਂ ਕਹਿੰਦੇ ਕੋਈ ਕੰਮ ਹੁੰਦਾ। ਦੇਖੋ ਕਿਵੇਂ ਨਵਾਬਾਂ ਵਾਂਗੂ ਬੈਠੇ ਆ। ਆਹ ਦੇਖੋ ਹੈਲੋ ਕਿਵੇਂ ਕਰਦਾ। ਆਹ ਪੂਰੀ ਟੌਰ ਹੈ। ਆਹ ਦੇਖੋ ਦੁਬਾਰੇ ਫੇਰ, ਆਹ ਦੇਖੋ, ਬਾਹਲੇ ਭੈੜੇ ਨੇ ਪੱਟੂ, ਜਮੀ ਨਹੀਂ ਮੰਨਦੇ। ਜਿੰਨਾ ਚਿਰ ਐਨ ਕੰਮ ਨਿਬੜਦਾ ਨਹੀਂ, ਟਰੈਕਟਰ ਸਾਈਡ ਤੇ ਨਹੀਂ ਖੜਾਉਂਦੇ, ਓਨਾ ਚਿਰ ਜਮੀ ਨਹੀਂ ਉਤਰਦੇ, ਕਿੰਨਾ ਮਰਜ਼ੀ ਜ਼ੋਰ ਲਾ। ਉਹ ਦੇਖੋ ਦੂਜਾ ਕਹਿੰਦਾ ਨਾ ਬਾਹਰੇ ਗੇੜਾ ਕੱਢਣਾ ਹਲੇ, ਹਲੇ ਰੱਜਿਆ ਨਹੀਂ ਮਨ ਇਹਨਾਂ ਦਾ। ਆਹ Tommy ਤਾਂ ਬਾਹਲੀ ਫੀਲਿੰਗ ਲੈ ਜਾਂਦਾ ਪੱਟੂ, ਇਹਨੂੰ ਐਂ ਲੱਗਦਾ ਵੀ ਮੇਥੋਂ ਬਿਨਾਂ ਨਹੀਂ ਕੋਈ ਟਰੈਕਟਰ ਚਲਾ ਸਕਦਾ, ਮੇਥੋਂ ਬਿਨਾਂ ਨਹੀਂ ਕੋਈ ਕੰਮ ਕਰ ਸਕਦਾ। ਦੇਖੋ।